ਸਾਧ ਸੰਗਤ ਜੀ, ਆਓ ਭਗਤ ਸਦਨਾ ਜੀ ਦੀ ਸਾਖੀ ਸਰਵਣ ਕਰੀਏ। ਭਗਤ ਸਦਨਾ ਜੀ ਦੇ ਮਾਂ-ਬਾਪ ਦੇ ਨਾਮ ਦਾ ਕੁਝ ਪਤਾ ਨਹੀਂ ਮਿਲਦਾ, ਪਰ ਇਹ ਜਾਤ ਦੇ ਕਸਾਈ ਸਨ। ਨਗਰ ਸ਼ੇਵਾਨ, ਹੈਦਰਾਬਾਦ, ਸਿੰਧ ਦੇ ਵਿੱਚ ਆਪ ਦਾ ਜਨਮ ਹੋਇਆ ਤੇ ਉਸੇ ਨਗਰ ਵਿੱਚ ਰਹਿੰਦੇ ਸਨ। ਇਹ ਨਾਮ ਦਾ ਨਾਮਦੇਵ ਦੇ ਸਮਕਾਲੀ ਸਨ। ਬਚਪਨ ਤੋਂ ਹੀ ਸੰਤਾਂ, ਫਕੀਰਾਂ ਤੇ ਮਹਾਂਪੁਰਸ਼ਾਂ ਕੋਲ ਬਹਿਣ ਤੇ ਗਿਆਨ ਚਰਚਾ ਸੁਣਨ ਦੀ ਲਗਨ ਸੀ। ਮੂਰਤੀ ਪੂਜਕ ਸਨ। ਇਹਨਾਂ ਨੂੰ ਕਿਤਿਓਂ ਸਾਲਗ੍ਰਾਮ ਦਾ ਪੱਥਰ ਮਿਲ ਗਿਆ, ਉਸ ਨੂੰ ਮਾਸ ਤੋਲਣ ਵਾਸਤੇ ਵੱਟਾ ਬਣਾ ਬੈਠੇ, ਜਿਸ ਤੋਂ ਲੋਕੀ ਬੁਰਾ ਸਮਝਦੇ, ਪਰ ਲੋਕਾਂ ਨੂੰ ਨਹੀਂ ਸੀ ਪਤਾ ਕਿ ਸਦਨਾ ਜੀ ਸਾਲਗ੍ਰਾਮ ਨੂੰ ਦੇਵਤਾ ਕਰਕੇ ਪੂਜਦੇ ਤੇ ਉਸ ਦੇ ਆਸਰੇ ਕਾਰ ਵਿਹਾਰ ਕਰਦੇ ਨੇ। ਸੰਤ ਸਾਧੂਆਂ ਤੇ ਪੰਡਤਾਂ ਵਿੱਚ ਇਹ ਆਮ ਚਰਚਾ ਸੀ ਕਿ ਇੱਕ ਕਸਾਈ ਸਾਲਗ੍ਰਾਮ ਨਾਲ ਮਾਸ ਤੋਲਦਾ ਹੈ। ਇੱਕ ਦਿਨ ਇੱਕ ਸੰਤ ਸਦਨਾ ਜੀ ਦੀ ਦੁਕਾਨ ਤੇ ਪੁੱਜਾ ਤੇ ਬੇਨਤੀ ਕੀਤੀ, ਭਾਈ ਸਦਨੇ, ਇਹ ਕਾਲਾ ਪੱਥਰ ਮੈਨੂੰ ਦੇ, ਮੈਂ ਇਸ ਦੀ ਪੂਜਾ ਕਰਿਆ ਕਰੂੰ। ਇਹ ਸਾਲਗ੍ਰਾਮ ਹੈ, ਤੂੰ ਹੋਰ ਵੱਟੇ ਰੱਖ ਲੈ। ਸਦਨਾ ਤਾੜ ਗਿਆ ਕਿ ਇਹ ਜਾਣ ਕੇ ਲੈ ਜਾਣਾ ਚਾਹੁੰਦੇ ਨੇ। ਉਸਨੇ ਬਿਨਾਂ ਝਿਜਕ ਸਾਲਗ੍ਰਾਮ ਚੁੱਕ ਕੇ ਫੜਾ ਦਿੱਤਾ। ਸੰਤ ਸਾਲਗ੍ਰਾਮ ਨੂੰ ਲੈ ਕੇ ਆਪਣੇ ਡੇਰੇ ਚਲਿਆ ਗਿਆ। ਡੇਰੇ ਪੁੱਜ ਕੇ ਸੰਤ ਨੇ ਸਾਲਗ੍ਰਾਮ ਨੂੰ ਇਸ਼ਨਾਨ ਕਰਵਾਇਆ, ਧੂਫ ਧਖਾਈ, ਚੰਦਨ ਦਾ ਤਿਲਕ ਲਾਇਆ ਤੇ ਫੁੱਲ ਚੜ੍ਹਾਏ, ਪੂਜਾ ਕੀਤੀ। ਰਾਤ ਪੈਣ ਤੇ ਸੌਂ ਗਿਆ। ਜਦ ਸਾਧੂ ਸੁੱਤਾ ਹੋਇਆ ਸੀ ਤਦ ਉਸ ਨੂੰ ਸਦਨੇ ਵਿੱਚ ਸਾਲਗ੍ਰਾਮ ਨੇ ਭਾਖਿਆ ਦਿੱਤੀ, ਸੰਤਾ, ਬਹੁਤ ਬੁਰਾ ਕੀਤਾ ਈ। ਸਦਨੇ ਕੋਲ ਮੈਂ ਬਹੁਤ ਖੁਸ਼ ਸਾਂ, ਉਹ ਮੇਰੀ ਪੂਜਾ ਕਰਦਾ ਸੀ, ਸੱਚੇ ਹਿਰਦੇ ਨਾਲ ਉਹ ਮੇਰਾ ਹੋ ਚੁੱਕਾ ਸੀ। ਮੈਂ ਪੂਜਾ ਤੇ ਸਤਿਕਾਰ ਦਾ ਭੁੱਖਾ ਨਹੀਂ, ਸਗੋਂ ਪ੍ਰੇਮ ਦਾ ਭੁੱਖਾ ਹਾਂ। ਉਹ ਮਾਸ ਤੋਲਦਾ ਹੋਇਆ ਵੀ ਮੈਨੂੰ ਚੇਤੇ ਕਰਦਾ ਸੀ, ਉਸ ਕੋਲ ਛੱਡ ਆ ਮੈਨੂੰ। ਇਹ ਬਚਨ ਸੁਣ ਕੇ ਸੰਤ ਦੀ ਨੀਂਦ ਖੁੱਲ੍ਹ ਗਈ।
ਉਹ ਸੋਚਦਾ ਤੇ ਕੀਤੇ ਕਰਮ ਉੱਤੇ ਪਛਤਾਉਂਦਾ ਰਿਹਾ। ਦਿਨ ਚੜ੍ਹਿਆ ਤਾਂ ਸਦਨੇ ਕੋਲ ਮੁੜ ਗਿਆ। ਉਸ ਨੂੰ ਆਖਣ ਲੱਗਾ, ਸਦਨਾ ਜੀ, ਆਪਣਾ ਸਾਲਗਰਾਮ ਵਾਪਸ ਲੈ ਲਓ। ਤਾਂ ਅੱਗੋਂ ਸੰਤ ਸਦਨਾ ਜੀ ਕਹਿਣ ਲੱਗੇ, ਕਿਉਂ ਸੰਤ ਜੀ? ਸਦਨੇ ਨੇ ਪੁੱਛਿਆ ਤਾਂ ਸੰਤ ਜੀ ਨੇ ਸੁਪਨੇ ਦੀ ਸਾਰੀ ਵਾਰਤਾ ਕਹਿ ਸੁਣਾਈ। ਉਸ ਵਾਰਤਾ ਨੂੰ ਸੁਣ ਕੇ ਸਦਨੇ ਦੇ ਮਨ ਵਿੱਚ ਸਗੋਂ ਦੂਣਾ ਚਾਅ ਤੇ ਪ੍ਰੇਮ ਉਮਾਹ ਹੋ ਗਿਆ ਤੇ ਉਹ ਪ੍ਰਭੂ ਦੀ ਭਗਤੀ ਕਰਨ ਲੱਗਾ। ਰਾਤ ਦੇ ਸਮੇਂ ਇੱਕ ਸ਼ਾਹੂਕਾਰ ਸਦਨੇ ਜੀ ਦੇ ਕੋਲ ਬੱਕਰੇ ਦਾ ਮਾਸ ਲੈਣ ਵਾਸਤੇ ਆ ਗਿਆ। ਸਦਨੇ ਨੇ ਕਿਹਾ ਕਿ ਹੁਣ ਮਾਸ ਨਹੀਂ, ਕਿਉਂਕਿ ਜੋ ਬੱਕਰਾ ਬਣਾਇਆ ਸੀ ਉਹ ਮੁੱਕ ਗਿਆ ਹੈ। ਸ਼ਾਹੂਕਾਰ ਲਿਹਾਜ਼ ਵਾਲਾ ਸੀ, ਸਦਨਾ ਉਸ ਨੂੰ ਮੋੜ ਵੀ ਨਹੀਂ ਸੀ ਸਕਦਾ। ਉਸ ਵਾਸਤੇ ਸਦਨੇ ਨੇ ਜਿਉਂਦੇ ਬੱਕਰੇ ਦੇ ਕਪੂਰੇ ਕੱਟ ਕੇ ਸ਼ਾਹੂਕਾਰ ਨੂੰ ਦੇਣੇ ਚਾਹੇ। ਜਦੋਂ ਸਦਨਾ ਛੁਰੀ ਫੜ ਕੇ ਬੱਕਰੇ ਦੇ ਨੇੜੇ ਗਿਆ ਤਾਂ ਬੱਕਰਾ ਹੱਸ ਪਿਆ। ਹੱਸ ਕੇ ਆਖਣ ਲੱਗਾ, ਸਦਨਾ ਜੀ, ਜੱਗੋਂ 12ਵੀਂ ਕਰਨ ਲੱਗੇ ਜੇ, ਇੱਕ ਨਵੀਂ ਭਾਜੀ ਚੜ੍ਹੇਗੀ। ਇਹ ਸੁਣ ਕੇ ਸਦਨਾ ਜੀ ਬਹੁਤ ਹੈਰਾਨ ਹੋਏ ਕਿ ਇਹ ਜਾਨਵਰ ਬੋਲਣ ਲੱਗ ਪਿਆ, ਨਾਲ ਹੀ ਆਖਦਾ ਨਵੀਂ ਭਾਜੀ ਚੜ੍ਹਨ ਲੱਗਾ ਹੈ, ਇਸ ਦਾ ਕੀ ਮਤਲਬ ਹੈ? ਸਦਨੇ ਦੇ ਹੱਥੋਂ ਛੁਰੀ ਧਰਤੀ ਉੱਤੇ ਡਿੱਗ ਪਈ। ਸਦਨਾ ਜੀ ਨੇ ਬੱਕਰੇ ਨੂੰ ਪੁੱਛਿਆ, ਭਾਈ ਦੱਸ ਮਾਮਲਾ ਕੀ ਹੈ, ਨਵੀਂ ਭਾਜੀ ਕੀ ਆਖਿਆ ਈ? ਤਾਂ ਅੱਗੋਂ ਬੱਕਰਾ ਬੋਲਿਆ, ਸੁਣ, ਕਹਿੰਦੇ ਅੱਗੇ ਇਹ ਸਿਲਸਿਲਾ ਤੁਰਿਆ ਆਉਂਦਾ ਰਿਹਾ ਹੈ ਕਿ ਕਦੀ ਮੈਂ ਬੱਕਰਾ ਤੇ ਤੂੰ ਕਸਾਈ, ਤੇ ਕਦੀ ਮੈਂ ਕਸਾਈ ਤੇ ਤੂੰ ਬੱਕਰਾ। ਇਸ ਜਨਮ ਵਿੱਚ ਤੂੰ ਮੇਰੇ ਜਿਉਂਦੇ ਜੀ ਇੱਕ ਅੰਗ ਕੱਟ ਕੇ ਸ਼ਾਹੂਕਾਰ ਨੂੰ ਦੇਣ ਲੱਗਾ, ਇਹ ਨਵੀਂ ਭਾਜੀ ਹੈ। ਕੱਲ੍ਹ ਨੂੰ ਮੈਂ ਤੇਰੇ ਨਾਲ ਇਸੇ ਤਰ੍ਹਾਂ ਕਰਾਂਗਾ। ਬੱਕਰੇ ਦੀ ਭਾਖਿਆ ਨੇ ਸਦਨੇ ਨੂੰ ਗਿਆਨ ਕਰਾ ਦਿੱਤਾ। ਉਸ ਦਿਨ ਤਾਂ ਉਸਨੇ ਸ਼ਾਹੂਕਾਰ ਨੂੰ ਸਾਫ਼ ਜਵਾਬ ਦੇ ਦਿੱਤਾ। ਅਗਲੇ ਭਲਕ ਮਾਸ ਵੇਚਣ ਦਾ ਧੰਦਾ ਹੀ ਛੱਡ ਦਿੱਤਾ, ਸਾਧੂ ਹੋ ਗਿਆ, ਪ੍ਰਭੂ ਭਗਤੀ ਕਰਨ ਲੱਗਾ। ਤਾਂ ਸਦਨਾ ਜੀ ਨੂੰ ਜਦੋਂ ਪੂਰਨ ਗਿਆਨ ਹੋ ਗਿਆ ਕਿ ਭਗਤੀ ਕਰਨ ਵਿੱਚ ਹੀ ਭਲਾ ਹੈ, ਤਾਂ ਉਹ ਪੁਰਖੋਤਮ ਜੀ ਦੇ ਦਰਸ਼ਨਾਂ ਵਾਸਤੇ ਜਗਨਨਾਥਪੁਰੀ ਦੀ ਯਾਤਰਾ ਵਾਸਤੇ ਸਿੰਧ ਵਿੱਚੋਂ ਚੱਲ ਪਿਆ। ਜਗਨਨਾਥਪੁਰੀ ਸ਼ਹਿਰ ਪੁੱਜਣ ਤੋਂ ਇੱਕ ਪੜਾਅ ਉਰੇ ਉਸ ਨੂੰ ਰਾਤ ਪੈ ਗਈ।
ਉਸਨੇ ਸੋਚਿਆ ਕਿ ਕਿਸੇ ਗ੍ਰਹਿਸਤੀ ਦੇ ਘਰੋਂ ਭੋਜਨ ਮੰਗ ਕੇ ਖਾ ਲਵਾਂ ਤੇ ਰਾਤ ਕਿਤੇ ਕੱਟ ਲਵਾਂ। ਇੱਕ ਘਰ ਦੇ ਬੂਹੇ ਅੱਗੇ ਖਲੋ ਕੇ ਉਸਨੇ ਭੋਜਨ ਦਾ ਸਵਾਲ ਕੀਤਾ। ਉਸ ਘਰ ਵਿੱਚ ਇੱਕ ਇਸਤਰੀ ਤੇ ਇੱਕ ਮਰਦ ਰਹਿੰਦੇ ਸਨ। ਇਸਤਰੀ ਦੀ ਉਮਰ 20-22 ਕੁ ਸਾਲ ਵਿਚਾਲੇ ਸੀ। ਉਹ ਬਹੁਤ ਸੁੰਦਰ ਤੇ ਜਵਾਨ ਸੀ। ਉਸ ਦਾ ਪਤੀ ਕੋਝਾ ਤੇ ਰੋਗੀ ਸੀ। ਉਸ ਨਾਰੀ ਨੇ ਜਦੋਂ ਸਦਨਾ ਜੀ ਨੂੰ ਵੇਖਿਆ ਤਾਂ ਅੱਗੋਂ ਸੱਦ ਲਿਆ। ਬੜੀ ਨਿਮਰਤਾ ਤੇ ਪ੍ਰੇਮਮਈ ਲਹਿਜੇ ਵਿੱਚ ਬੋਲੀ, ਸੰਤ ਜੀ ਅੰਦਰ ਪਧਾਰੀਏ, ਗ੍ਰਹਿ ਪਵਿੱਤਰ ਕਰੀਏ, ਧੰਨ ਭਾਗ ਆਪ ਆਏ ਜੀ। ਸੰਤ ਨਹੀਂ ਭਗਵਾਨ ਆਏ ਨੇ। ਭੋਜਨ ਛਕੋ, ਬਿਸਤਰਾ ਮੰਜਾ ਲੈ ਕੇ ਆਰਾਮ ਕਰੋ। ਉਸ ਦੀ ਇਹ ਸ਼ਰਧਾ ਵੇਖ ਕੇ ਸਦਨਾ ਜੀ ਉਹਦੇ ਵਿਹੜੇ ਦੇ ਵਿੱਚ ਪੁੱਜ ਗਏ ਤੇ ਮੰਜੇ ਉੱਤੇ ਬੈਠ ਗਏ। ਉਸ ਮੁਟਿਆਰ ਇਸਤਰੀ ਨੇ ਬੜੇ ਚਾਅ ਤੇ ਸ਼ਰਧਾ ਨਾਲ ਭੋਜਨ ਤਿਆਰ ਕੀਤਾ। ਭੋਜਨ ਤਿਆਰ ਕਰਕੇ ਸਦਨਾ ਜੀ ਦੇ ਚਰਨ ਧੁਆਏ ਤੇ ਚੌਂਤਰੇ ਉੱਤੇ ਬਿਠਾ ਕੇ ਭੋਜਨ ਛਕਾਇਆ। ਜਿੰਨਾ ਚਿਰ ਸਦਨਾ ਭੋਜਨ ਛਕਦਾ ਰਿਹਾ, ਓਨਾ ਚਿਰ ਉਹ ਇਸਤਰੀ ਪੱਖਾ ਝੱਲਦੀ ਰਹੀ, ਜਿਵੇਂ ਪਤੀ ਨੂੰ ਇਸਤਰੀ ਪੱਖਾ ਝੱਲਦੀ ਹੈ। ਨਾਲ ਪ੍ਰੇਮ ਭਰੀਆਂ ਮਿੱਠੀਆਂ ਮਿੱਠੀਆਂ ਗੱਲਾਂ ਰਾਹੀਂ ਪੁੱਛਦੀ ਰਹੀ ਕਿ ਸਦਨਾ ਜੀ ਕਿੱਥੋਂ ਆਏ ਹਨ ਤੇ ਕਿੱਥੇ ਜਾ ਰਹੇ ਹਨ, ਕਿਉਂ ਸਾਧੂ ਹੋਏ ਨੇ, ਇਹ ਸਾਰਾ ਕੁਝ ਪੁੱਛਦੀ ਰਹੀ। ਜਦੋਂ ਪ੍ਰਸ਼ਾਦ ਛਕ ਚੁੱਕੇ ਤਾਂ ਉਸ ਮੁਟਿਆਰ ਨੇ ਸਦਨਾ ਜੀ ਨੂੰ ਚੰਗਾ ਬਿਸਤਰਾ ਵਿਛਾ ਕੇ ਰਾਤ ਕੱਟਣ ਵਾਸਤੇ ਬੇਨਤੀ ਕੀਤੀ। ਉਸ ਬੇਨਤੀ ਨੂੰ ਸਦਨਾ ਜੀ ਨੇ ਪ੍ਰਵਾਨ ਕਰ ਲਿਆ। ਨਾਮ ਦਾ ਸਿਮਰਨ ਕਰਦਾ ਹੋਇਆ ਭਗਤ ਸਦਨਾ ਜੀ ਸੌਂ ਗਿਆ। ਜਾਂ ਅੱਧੀ ਰਾਤ ਦਾ ਵੇਲਾ ਹੋਇਆ ਤਾਂ ਉਹ ਮੁਟਿਆਰ ਸ਼ਿੰਗਾਰ ਕਰਕੇ ਸਦਨਾ ਜੀ ਦੇ ਮੰਜੇ ਦੇ ਉੱਪਰ ਆ ਗਈ। ਉਸ ਦੇ ਹਿਰਦੇ ਵਿੱਚ ਵਾਸ਼ਨਾ ਮੰਦੀ ਸੀ। ਕਾਮ ਨੇ ਉਸ ਦੇ ਖੂਨ ਨੂੰ ਉਬਾਲ ਦਿੱਤਾ ਸੀ। ਉਹ ਅੰਨ੍ਹੀ ਹੋਈ ਹੋਈ ਸੀ। ਉਸ ਦਾ ਇਹ ਪਾਗਲਾਂ ਵਾਲਾ ਵਰਤੀਰਾ ਵੇਖ ਕੇ ਸਦਨਾ ਜੀ ਨੇ ਕਿਹਾ, ਭੈਣ ਆਪ ਮੇਰੇ ਕੋਲੋਂ ਜਾਈਏ। ਹਰ ਇਸਤਰੀ ਨੂੰ ਪਤੀ ਵਰਤਾ ਰਹਿਣਾ ਚਾਹੀਦਾ ਹੈ। ਮੈਂ ਅੱਗੇ ਹੀ ਪਾਪਾਂ ਦੇ ਕਾਰਨ ਦਰ-ਬਦਰ ਫਿਰਦਾ ਹਾਂ, ਮੈਨੂੰ ਹੋਰ ਪਾਪਾਂ ਦਾ ਭਾਗੀ ਨਾ ਬਣਾ, ਜਾ ਤੂੰ ਮੇਰੀ ਭੈਣ ਹੈ।
ਉਸ ਇਸਤਰੀ ਦੀ ਪੁੱਠੀ ਮੱਤ, ਮੰਦੀ ਵਾਸ਼ਨਾ ਦੇ ਕਾਰਨ ਉਸਨੇ ਪੁੱਠਾ ਹੀ ਸੋਚਿਆ। ਉਸਨੇ ਖਿਆਲ ਕੀਤਾ ਕਿ ਸ਼ਾਇਦ ਸੰਤ ਉਹਦੇ ਪਤੀ ਕੋਲੋਂ ਡਰਦਾ ਹੈ। ਉਹ ਪਿੱਛੇ ਮੁੜੀ ਤੇ 10 ਕੁ ਮਿੰਟਾਂ ਪਿੱਛੋਂ ਆਪਣੇ ਪਤੀ ਦਾ ਸਿਰ ਵੱਢ ਕੇ ਸਦਨਾ ਜੀ ਦੇ ਕੋਲ ਲੈ ਆਈ। ਸਦਨਾ ਜੀ ਨੂੰ ਆਪਣੇ ਪਤੀ ਦਾ ਸਿਰ ਵਿਖਾ ਕੇ ਬੋਲੀ, ਕਹਿਣ ਲੱਗੀ, ਹੇ ਪਿਆਰੇ, ਹੇ ਮੇਰੇ ਹਾਣੀ, ਜੇ ਤੈਨੂੰ ਮੇਰੇ ਪਤੀ ਦਾ ਭੈ ਸੀ ਤਾਂ ਇਹ ਲੈ ਉਸ ਦਾ ਸਿਰ। ਮੈਂ ਉਸ ਨੂੰ ਪਤੀ ਨਹੀਂ ਸੀ ਮੰਨਦੀ। ਮੇਰੇ ਮਾਂ-ਬਾਪ ਨੇ ਮੱਲੋ ਮੱਲੀ ਮੇਰਾ ਵਿਆਹ ਕਰ ਦਿੱਤਾ। ਇਹ ਨਿਕੰਮਾ ਤੇ ਰੋਗੀ ਸੀ, ਇਸ ਨੂੰ ਮਾਰਨਾ ਹੀ ਚਾਹੀਦਾ ਸੀ। ਹੁਣ ਮੈਂ ਆਪ ਨੂੰ ਪਤੀ ਮੰਨਦੀ ਹਾਂ। ਮੇਰੇ ਨਾਲ ਪਿਆਰ ਕਰੋ, ਮੈਨੂੰ ਆਪਣੀ ਬਣਾਵੋ, ਛੱਡੋ ਸਾਰੀਆਂ ਝਿਜਕਾਂ, ਮੈਂ ਆਪ ਨਾਲ ਸੰਤਨੀ ਹੋ ਕੇ ਫਿਰਾਂਗੀ, ਬਸ ਮੈਨੂੰ ਕਬੂਲ ਕਰ ਲਵੋ। ਸਦਨਾ ਜੀ ਉਸ ਦੀਆਂ ਸਾਰੀਆਂ ਗੱਲਾਂ ਨੂੰ ਸੁਣਦੇ ਰਹੇ। ਜਦੋਂ ਉਹ ਮਨ ਆਈ ਬਕਵਾਸ ਕਰ ਚੁੱਕੀ ਤਾਂ ਭਗਤ ਜੀ ਕ੍ਰੋਧਵਾਨ ਹੋ ਕੇ ਬੋਲੇ, ਚੰਡਾਲਣ, ਪਾਪਣ, ਧਰਮ ਤੇ ਸਮਾਜ ਦੀ ਪਰਵਾਹ ਨਾ ਕਰਕੇ ਮਹਾਨ ਪਾਪ ਕੀਤਾ ਏ। ਇਸ ਦਾ ਫਲ ਤੈਨੂੰ ਨਰਕ ਭੋਗਣਾ ਪਵੇਗਾ। ਤੂੰ ਆਪਣੇ ਪਤੀ ਨੂੰ ਮਾਰ ਦਿੱਤਾ। ਮੈਂ ਪਾਪ ਕਰਨ ਵਾਸਤੇ ਤਿਆਰ ਨਹੀਂ ਹਾਂ। ਮੈਂ ਤੇਰੇ ਘਰੋਂ ਚੱਲਿਆ ਹਾਂ। ਤੂੰ ਜ਼ਹਿਰ ਦੀ ਗੰਦਲ ਹੈ, ਠੱਗਣੀ ਹੈ, ਉਹ ਨਾਗਣੀ ਹੈ ਜਿਸ ਦੇ ਡੰਗ ਦਾ ਇਲਾਜ ਨਹੀਂ। ਕੀ ਮੈਨੂੰ ਵੀ ਨਰਕਾਂ ਦਾ ਭਾਗੀ ਬਣਾਉਣਾ ਚਾਹੁੰਦੀ ਹੈ? ਦਫਾ ਹੋ, ਅੱਖਾਂ ਤੋਂ ਪਰੇ ਦੂਰ ਹੋ ਜਾ। ਇਹ ਆਖ ਕੇ ਸਦਨਾ ਜੀ ਉੱਥੋਂ ਉੱਠਣ ਲੱਗੇ ਤਾਂ ਉਹਨਾਂ ਨੂੰ ਉੱਠਦਿਆਂ ਵੇਖ ਕੇ ਮਹਾਪਾਪਣ ਤੇ ਹਤਿਆਰੀ ਕੂਕ ਉੱਠੀ, ਵਿਲਕ ਉੱਠੀ, ਕਹਿਣ ਲੱਗੀ, ਹੈ ਮੇਰੇ ਪਤੀ ਨੂੰ ਮਾਰ ਕੇ ਮੇਰੇ ਲਈ ਪਾਪ ਕਰਨਾ ਚਾਹੁੰਦਾ? ਤੂੰ ਸੰਤ ਨਹੀਂ, ਤੂੰ ਖੂਨੀ ਹੈ। ਹੇ ਲੋਕੋ, ਮੈਂ ਲੁੱਟੀ ਗਈ, ਨੱਸੋ ਦੌੜੋ, ਮੇਰੇ ਪਿਆਰੇ ਪਤੀ ਦਾ ਸੰਤ ਨੇ ਖੂਨ ਕਰ ਦਿੱਤਾ ਹੈ, ਫੜੋ, ਨੱਸ ਚੱਲਿਆ ਜੀ। ਉਸ ਪਾਪਣ ਦਾ ਇਹ ਰੌਲਾ ਦੇਖ ਕੇ ਸਦਨਾ ਜੀ ਹੈਰਾਨ ਜ਼ਰੂਰ ਹੋਏ, ਪਰ ਘਬਰਾਏ ਨਹੀਂ। ਉਹਨਾਂ ਕਿਹਾ, ਵੇਖੀ ਜਾਵੇਗੀ ਭਗਵਾਨ ਕੀ ਕਰਦਾ ਹੈ।
ਸ਼ਾਇਦ ਮੇਰੇ ਕਿਸੇ ਪਾਪ ਦਾ ਫਲ ਮਿਲਣਾ ਰਹਿ ਗਿਆ ਹੈ, ਜੋ ਮੈਂ ਇਸ ਕਲਯੁਗਨ ਦੇ ਘਰ ਰਾਤ ਕੱਟਣ ਵਾਸਤੇ ਠਹਿਰ ਗਿਆ। ਉਸ ਇਸਤਰੀ ਦਾ ਰੌਲਾ ਸੁਣ ਕੇ ਲੋਕ ਆ ਗਏ। ਉਹਨਾਂ ਨੇ ਸਦਨਾ ਜੀ ਨੂੰ ਘੇਰ ਲਿਆ, ਫੜ ਕੇ ਹਾਕਮ ਕੋਲ ਜਾ ਪੇਸ਼ ਕੀਤਾ। ਹਾਕਮ ਉਹੋ ਜਿਹਾ ਸੀ, ਉਸਨੇ ਝੱਟ ਸਦਨਾ ਜੀ ਦੇ ਹੱਥ ਕੱਟ ਦੇਣ ਦਾ ਹੁਕਮ ਦੇ ਦਿੱਤਾ। ਉਸ ਵੇਲੇ ਸਦਨਾ ਜੀ ਨੇ ਪ੍ਰਭੂ ਅੱਗੇ ਬੇਨਤੀ ਕੀਤੀ ਤੇ ਬਿਲਾਵਲ ਰਾਗ ਦੇ ਵਿੱਚ ਭਗਤ ਸਦਨਾ ਜੀ ਦਾ ਸ਼ਬਦ ਆਉਂਦਾ ਹੈ, ਤਾਂ ਇਹ ਸ਼ਬਦ ਉਚਾਰਨ ਕੀਤਾ: ਨਿਰਪ ਕੰਨਿਆ ਕੇ ਕਾਰਨੇ ਇਕ ਭਇਆ ਭੇਖਧਾਰੀ, ਕਾਮਾਰਥੀ ਸੁਆਰਥੀ ਵਾਕੀ ਪੈਜ ਸਵਾਰੀ। ਤਵ ਗੁਣ ਕਹਾ ਜਗਤ ਗੁਰਾ ਜੋ ਕਰਮ ਨਾ ਨਾਸੈ, ਸਿੰਘ ਸਰਨ ਕਤ ਜਾਈਐ ਜੋ ਜੰਬਕ ਗਰਾਸੈ। ਰਹਾਉ। ਏਕ ਬੂੰਦ ਜਲ ਕਾਰਣੇ ਚਾਤ੍ਰਿਕ ਦੁਖ ਪਾਵੈ, ਪ੍ਰਾਣ ਗਏ ਸਾਗਰ ਮਿਲੈ ਫੁਨ ਕਾਮ ਨ ਆਵੈ। ਪ੍ਰਾਣ ਜੋ ਥਾਕੇ ਥਿਰ ਨਹੀਂ ਕੈਸੇ ਬਿਰਮਾਵੋ, ਬੂੜ ਮੁਏ ਨੌਕਾ ਮਿਲੈ ਕਹੋ ਕਾਹੇ ਚੰਢਾਵੋ। ਮੈਂ ਨਾਹੀ ਕਛ ਹਉ ਨਹੀਂ ਕਿਛ ਆਹੇ ਨਾ ਮੋਰਾ, ਅਉਸਰ ਲੱਜਾ ਰਾਖ ਲੇਹੋ ਸਦਨਾ ਜਨ ਤੋਰਾ। ਇਹ ਸ਼ਬਦ ਉਚਾਰਨ ਕੀਤਾ। ਇਸ ਸ਼ਬਦ ਦਾ ਅਰਥ ਇਹ ਹੈ, ਇਸ ਸ਼ਬਦ ਦੇ ਰਾਹੀਂ ਇਹ ਕਿਹਾ ਕਿ ਹੇ ਭਗਵਾਨ, ਇਸ ਸ਼ਬਦ ਦੇ ਅਰਥ ਇਹ ਹਨ ਕਿ ਹੇ ਭਗਵਾਨ, ਰਾਜ ਕੰਨਿਆ ਨੂੰ ਵਿਆਹੁਣ ਵਾਸਤੇ ਇੱਕ ਤਰਖਾਣ ਨੇ ਵਿਸ਼ਨੂੰ ਰੂਪ ਧਾਰਨ ਕਰ ਲਿਆ ਸੀ। ਨਿਰਪ ਕੰਨਿਆ ਕੇ ਕਾਰਨ ਇੱਕ ਭਇਆ ਭੇਖ ਧਾਰੀ, ਭਾ ਵਿਸ਼ਨੂੰ ਦਾ ਰੂਪ ਧਾਰ ਲਿਆ ਸੀ। ਉਹ ਕਥਾ ਇਉਂ ਸੀ ਕਿ ਰਾਜ ਕੰਨਿਆ ਨੇ ਪ੍ਰਣ ਕੀਤਾ ਕਿ ਉਹ ਵਿਸ਼ਨੂੰ ਬਿਨਾਂ ਕਿਸੇ ਨਾਲ ਸ਼ਾਦੀ ਨਹੀਂ ਕਰੇਗੀ। ਇੱਕ ਤਰਖਾਣ ਨੇ ਕਿਸੇ ਤਪ ਦੇ ਬਲ ਨਾਲ ਵਿਸ਼ਨੂੰ ਰੂਪ ਤਾਂ ਧਾਰਨ ਕਰ ਲਿਆ, ਪਰ ਉਸ ਕੋਲ ਵਿਸ਼ਨੂੰ ਜੀ ਵਾਲੀ ਸ਼ਕਤੀ ਨਹੀਂ ਸੀ। ਪਰ ਲੋੜ ਪੈਣ ਤੇ ਉਸਨੇ ਅਰਦਾਸ ਕੀਤੀ ਤਾਂ ਉਸ ਕੋਲ ਸ਼ਕਤੀ ਆ ਗਈ। ਹੇ ਪ੍ਰਭੂ, ਉਸ ਕਾਮੀ ਤੇ ਖੁਦ ਗਰਜ ਬੰਦੇ ਦੀ ਵੀ ਲਾਜ ਰੱਖ ਲਈ, ਕਾਮਾਰਥੀ ਸਵਾਰਥੀ ਵਾਕੀ ਪੈਜ ਸਵਾਰੀ।
ਉਹਦੀ ਵੀ ਲਾਜ ਰੱਖ ਲਈ। ਮੇਰੀ ਇੱਜ਼ਤ ਕਿਉਂ ਨਹੀਂ ਬਚਾਉਂਦਾ? ਹੇ ਜਗਤ ਪਾਲਕ, ਹੇ ਭਗਵਾਨ, ਤੇਰੀ ਕੀ ਵਡਿਆਈ ਹੈ ਜੇ ਤੇਰੀ ਕਿਰਪਾ ਨਾਲ ਮੇਰੇ ਕਰਮ ਨਾ ਨਾਸ ਹੋਣ। ਉਸ ਮਨੁੱਖ ਸ਼ੇਰ ਨੂੰ ਆਪਣਾ ਉਸਤਾਦ ਕਿਉਂ ਮੰਨਦਾ ਹੈ ਜੇ ਗਿੱਦੜਾਂ ਨੇ ਘੇਰੀ ਫਿਰਨਾ ਤਾਂ? ਭਾਵ ਫਿਰ ਸ਼ੇਰ ਦੀ ਸ਼ਰਨ ਦੇ ਵਿੱਚ ਰਹਿ ਕੇ ਜੇ ਗਿੱਦੜ ਹੀ ਘੇਰੀ ਫਿਰਨ, ਤਾਂ ਫਿਰ ਸ਼ੇਰ ਦੀ ਸ਼ਰਨ, ਸ਼ੇਰ ਨੂੰ ਉਸਤਾਦ ਜਾਂ ਸ਼ੇਰ ਦਾ ਆਸਰਾ ਲੈਣ ਦਾ ਫਿਰ ਕੀ ਫਾਇਦਾ? ਸਿੰਘ ਸਰਣ ਕਤ ਜਾਈਐ ਜੋ ਜੰਬਕ ਗਰਾਸੈ। ਜੰਬਕ ਕਹਿੰਦੇ ਨੇ ਗਿੱਦੜ ਨੂੰ। ਜੇ ਕਹਿੰਦੇ ਗਿੱਦੜ ਹੀ ਘੇਰੀ ਫਿਰਨ, ਫਿਰ ਸ਼ੇਰ ਦੀ ਸ਼ਰਨ ਲੈਣ ਦਾ ਕੀ ਫਾਇਦਾ? ਏਕ ਬੂੰਦ ਜਲ ਕਾਰਨੇ ਚਾਤ੍ਰਿਕ ਦੁਖ ਪਾਵੈ, ਪ੍ਰਾਣ ਗਏ ਸਾਗਰ ਮਿਲੈ ਫੁਨ ਕਾਮ ਨ ਆਵੈ। ਕਹਿੰਦੇ ਜਲ ਦੀ ਇੱਕ ਬੂੰਦ ਬਦਲੇ ਪਪੀਹਾ ਕੂਕਦਾ ਹੈ, ਤੇ ਜੇ ਉਹ ਤ੍ਰਿਹਾਇਆ ਮਰ ਜਾਵੇ, ਪਿਆਸ ਦੇ ਨਾਲ ਹੀ ਮਰ ਜੇ, ਤਾਂ ਮਰੇ ਹੋਏ ਨੂੰ ਸਮੁੰਦਰ ਦੇ ਵਿੱਚ ਸੁੱਟ ਦਿੱਤਾ ਜਾਵੇ ਤਾਂ ਫਿਰ ਕੀ ਲਾਭ ਹੈ ਉਸ ਨੂੰ, ਫਿਰ ਕੀ ਫਾਇਦਾ? ਇੱਕ ਬੂੰਦ ਜਦੋਂ ਪਿਆਸ ਲੱਗੀ ਸੀ ਉਦੋਂ ਮਿਲੀ ਨਹੀਂ, ਬਾਅਦ ਚ ਭਲਾ ਨਹੀਂ ਸਮੁੰਦਰ ਮਿਲ ਜੇ, ਫਿਰ ਉਸ ਦਾ ਕੀ ਫਾਇਦਾ? ਪ੍ਰਾਣ ਜੋ ਥਾਕੇ ਥਿਰ ਨਹੀਂ ਕੈਸੇ ਬਿਰਮਾਵੋ, ਬੂੜ ਮੂਏ ਨੌਕਾ ਮਿਲੈ ਕਹੋ ਕਾਹੇ ਚੜਾਵੋ। ਕਹਿੰਦੇ ਹੇ ਪ੍ਰਭੂ, ਮੇਰੇ ਨੈਣ ਪ੍ਰਾਣ ਨਹੀਂ ਕੰਮ ਕਰਦੇ, ਦਿਲ ਧੜਕ ਰਿਹਾ। ਤੇ ਕਹਿੰਦੇ ਜੇ ਮੰਨ ਲਓ ਬੰਦਾ ਡੁੱਬਦਾ ਹੋਵੇ ਤਾਂ ਡੁੱਬਦੇ ਨੂੰ ਕੋਈ ਸਹਾਰਾ ਨਾ ਮਿਲੇ, ਡੁੱਬ ਕੇ ਮਰ ਜੇ, ਉਸ ਤੋਂ ਬਾਅਦ ਉਹਨੂੰ ਕਿਸ਼ਤੀ ਦੇ ਨੌਕਾ ਕਹਿੰਦੇ ਹਨ ਕਿਸ਼ਤੀ ਨੂੰ, ਮਰੇ ਹੋਏ ਨੂੰ ਜਦੋਂ ਡੁੱਬ ਕੇ ਮਰ ਹੀ ਗਿਆ, ਸਮੇਂ ਸਿਰ ਨਾ ਬਚਾਇਆ ਗਿਆ, ਮਰੇ ਬਾਅਦ ਉਹਨੂੰ ਕਿਸ਼ਤੀ ਤੇ ਚੜ੍ਹਾਈ ਫਿਰੇ ਜਾਂ ਕੁਛ, ਫਿਰ ਉਸ ਦਾ ਕੀ ਲਾਭ ਹੈ ਕਹਿੰਦੇ। ਇਸ ਕਰਕੇ ਕਹਿੰਦੇ ਹੇ ਪ੍ਰਭੂ, ਮੇਰੇ ਨੈਣ ਪ੍ਰਾਣ ਨਹੀਂ ਕੰਮ ਕਰਦੇ, ਦਿਲ ਧੜਕ ਰਿਹਾ, ਮੈਨੂੰ ਇਹਨਾਂ ਨੂੰ ਕਿਵੇਂ ਆਸਰਾ ਦੇਵਾਂ? ਹੇ ਭਗਵਾਨ, ਕਹਿੰਦੇ ਮੇਰੀ ਲਾਜ ਰੱਖ। ਡੁੱਬ ਗਏ ਪੁਰਸ਼ ਵਾਸਤੇ ਬੇੜੀ ਕਿਸ ਕੰਮ, ਮੈਂ ਤੇਰਾ ਹਾਂ, ਇਸ ਵੇਲੇ ਮੇਰੀ ਲਾਜ ਰੱਖ। ਸਦਨਾ ਜੀ ਦੇ ਹੱਥ ਵੱਢੇ ਗਏ, ਪਰ ਹੱਥ ਵੱਢਣ ਪਿੱਛੋਂ ਹਾਕਮ ਨੂੰ ਸੱਚੀ ਗੱਲ ਦਾ ਪਤਾ ਲੱਗ ਗਿਆ। ਉਸਨੇ ਉਸ ਪਾਪਣ ਇਸਤਰੀ ਨੂੰ ਧਰਤੀ ਵਿੱਚ ਗੱਡ ਕੇ ਕੁੱਤਿਆਂ ਕੋਲੋਂ ਪੜਵਾ ਦਿੱਤਾ। ਉਸ ਨੂੰ ਬਹੁਤ ਬੁਰੀ ਤਰ੍ਹਾਂ ਮਾਰਿਆ। ਪਾਪਣ ਦੀ ਰੂਹ ਨਰਕਾਂ ਨੂੰ ਗਈ। ਸਦਨੇ ਜੀ ਦਾ ਦੇਹਾਂਤ ਪੰਜਾਬ ਵਿੱਚ ਹੋਇਆ, ਸਰਹਿੰਦ ਪਟਿਆਲਾ ਵਿੱਚ। ਇੱਕ ਉਹਨਾਂ ਦੀ ਉੱਥੇ ਯਾਦਗਾਰ ਵੀ ਹੈ। ਇਸ ਕਰਕੇ ਇਸ ਸਾਖੀ ਤੋਂ ਇਹ ਸੇਧ ਮਿਲਦੀ ਹੈ ਸਾਧ ਸੰਗਤ ਜੀ ਕਿ ਪਾਪ ਤੋਂ ਡਰੋ, ਪ੍ਰਭੂ ਨੂੰ ਚੇਤੇ ਰੱਖੋ। ਇਹਦੇ ਤੋਂ ਸਾਨੂੰ ਇਹ ਸੇਧ ਮਿਲਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।